ਮੌਤ ਤੋਂ ਬਾਅਦ ਦੁਨੀਆ ਹੈ,
ਤਾਂ ਹੀ ਤਾਂ ਪ੍ਰੋਸੈਸ ਹੋ ਰਿਹਾ ਸਾਰਾ। ਬੰਦਾ ਜਾਂਦਾ ਕਿੱਥੇ ਆ, ਆਉਂਦਾ ਕਿੱਥੋਂ ਆ। ਜੇਕਰ ਇਨਸਾਨ ਇੱਥੋਂ ਕਰਮ ਕਰਦਾ, ਕਰਮ ਤੋਂ ਦੁਬਾਰਾ ਉਹਦਾ ਲਾਅ ਆਫ ਅਟਰੈਕਸ਼ਨ, ਜੇ ਉਹ ਨਾਮ ਵਾਲੇ ਪਾਸੇ ਨਹੀਂ ਗਿਆ, ਵਿਚਾਰਾਂ 'ਚ ਹੀ ਰਿਹਾ, ਫਿਰ ਮਹਾਰਾਜ ਕਹਿੰਦੇ ਆ ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਤੇ ਜਿਹੜਾ ਨਾਮ ਵਾਲੇ ਵਿੱਚ ਚਲਿਆ ਗਿਆ, ਉੱਥੇ ਕਹਿੰਦੇ ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ, ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋ ਖੰਡ ਬ੍ਰਹਮੰਡਾ। ਗੁਰਬਾਣੀ ਨੂੰ ਐ ਵਿਚਾਰੋ। ਆਪਾਂ ਕਹਿੰਦੇ ਆ ਵੀ ਇਕਵੰਜਾ ਪਾਠ ਕਰ ਦਿਓ, ਇੰਨੇ ਚਾਰ ਘੰਟੇ ਜਾ ਕੇ ਤੁਸੀਂ ਫਲਾਣੀ ਜਗ੍ਹਾ ਤੇ ਪਾਠ ਕਰ ਦਿਓ, ਛੇ ਘੰਟੇ ਜਾ ਕੇ ਕਰ ਦਿਓ, ਤੁਹਾਡੀਆਂ ਇੱਛਾਵਾਂ ਪੂਰਨ ਹੋ ਜਾਣ। ਤੁਸੀਂ ਤਾਂ ਤੁਸੀਂ ਗੁਰਬਾਣੀ ਨੂੰ ਤੰਤਰਾਂ ਮੰਤਰਾਂ 'ਚ ਲੈ ਲਿਆ, ਤੁਸੀਂ ਤਾਂ ਸੰਸਾਰੀ ਪੂਰਤੀ ਲਈ ਗੁਰਬਾਣੀ ਨੂੰ ਲੈ ਲਿਆ ਵੀ ਜਿਵੇਂ ਕੋਈ ਤੁਹਾਡਾ ਕੰਮ ਸਵਾਰ ਦੂਗਾ, ਇੱਥੋਂ ਤੱਕ ਹੀ ਸੰਬੰਧ ਆ, ਉਹਦੀ ਖੋਜ ਨਹੀਂ ਕਰ ਰਹੇ।
ਕੋਈ ਲਾਭ ਨਹੀਂ ਹੋਣਾ।
ਹੁਣ ਮੈਂ ਬਚਨ ਹਾਂ
ਗੱਡੀ ਚਾਹੀਦੀ ਹੈ, ਬੱਚਾ ਚਾਹੀਦਾ ਹੈ, ਕਾਰੋਬਾਰ 'ਚ ਵਾਧਾ ਹੋ ਜੇ, ਅਰਦਾਸ ਵੀ ਇਹੀ ਕਰਦੇ ਆ ਕਿ ਕਾਰੋਬਾਰ 'ਚ ਵਾਧੇ ਪੈਣ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਉਹ ਹੁਣ ਕਾਰੋਬਾਰ
ਇਹ ਆਪਾਂ ਇਹ ਅਰਦਾਸ ਕਦੇ ਨਹੀਂ ਕਰਦੇ ਵੀ ਜਿਹੜੀ ਗੱਲ ਤੁਸੀਂ ਕਹੀ ਹੈ ਵੀ ਸਾਨੂੰ ਉਹ ਅਨਹਦ ਨਾਦ ਵੱਜਣ ਮਹਾਰਾਜ ਸਾਨੂੰ।
ਹਾਂਜੀ ਹਾਂਜੀ ਨਹੀਂ ਕਰਦੇ ਹੈਗੇ ਆ, ਕਰਦੇ ਆਪਾਂ ਰੋਜ਼ ਆ।
ਹਾਂ
ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਸਰਬੱਤ ਖਾਲਸਾ ਵਾਹਿਗੁਰੂ ਵਾਹਿਗੁਰੂ ਚੇਤਾ ਆਵੈ, ਕਰਦੇ ਵੀ ਆ ਦਾਨਾ ਸਿਰ ਦਾਨ ਨਾਮ ਦਾਨ, ਪਰ ਉਹ ਕਰਕੇ ਇਹ ਪਤਾ ਹੀ ਨਹੀਂ ਵੀ ਅਸੀਂ ਕੀ ਕਹਿ ਰਹੇ ਹਾਂ।
ਹਾਂ, ਨਾਮਦਾਨ ਮਤਲਬ ਪਤਾ ਨਹੀਂ।
ਹਾਂ, ਭਾਈ ਜੀ ਨੂੰ ਇਹ ਕਹਿ ਦਿੰਦੇ ਆ ਵੀ ਚੰਗਾ ਜਿਹਾ ਹੁਕਮਨਾਮਾ ਦੇ ਦਿਓ, ਚੰਗੀ ਜੀ ਅਰਦਾਸ ਕਰ ਦਿਓ, ਸਾਡਾ ਕੰਮ ਹੋ ਜੇ।
ਹਾਂ,
ਇਸ ਤਰ੍ਹਾਂ ਕਰਕੇ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ
ਜਿਹੜਾ ਤੁਸੀਂ ਸ਼ਬਦ ਵਰਤਿਆ ਲਾਅ ਆਫ ਅਟਰੈਕਸ਼ਨ, ਇਹਦੇ ਬਾਰੇ ਥੋੜਾ ਮੈਨੂੰ ਦੱਸੋ, ਇਹ ਕਿਉਂ ਵਰਤਿਆ ਤੁਸੀਂ?
ਹਾਂਜੀ ਲਓ ਲਾਅ ਆਫ ਅਟਰੈਕਸ਼ਨ ਦੇ ਉੱਪਰ ਹੀ ਸਾਰੀ ਦੁਨੀਆ ਚੱਲਦੀ ਪਈ ਆ। ਮਹਾਰਾਜ ਕਹਿੰਦੇ ਆ ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਇ ਹੈ ਸੰਤ, ਜੇ ਤਾਂ ਕੋਈ ਤੇਰੇ ਧਿਆਨ ਦੇ ਵਿੱਚ ਚੱਲਦਾ, ਭਾਵ ਆਪਾਂ ਰੱਬ ਨੂੰ ਯਾਦ ਰੱਖਣ ਲਈ ਗੁਰਮੰਤਰ ਕਰ ਰਹੇ ਹਾਂ, ਸੱਚ ਦੇ ਵਿੱਚ ਧਿਆਨ ਧਰਦੇ ਹਾਂ, ਉਹਦੀ ਯਾਦ ਵਿੱਚ ਰਹਿੰਦੇ ਹਾਂ, ਫਿਰ ਤਾਂ ਉਹਨੂੰ ਕਹਿੰਦੇ ਉਹ ਤੇਰੇ ਧਿਆਨ ਤੇਰੇ ਹੁਕਮ 'ਚ ਚੱਲਦਾ ਪਿਆ।
ਹੂੰ ਹੂੰ
ਤੇ ਜਿਹੜਾ ਸਿਰਫ ਕੱਲਾ ਵਿਚਾਰਾਂ ਦੇ ਨਾਲ ਜੁੜਿਆ, ਉਹਦੇ ਵਿੱਚ ਗੁਰਬਾਣੀ ਵਿੱਚ ਦੱਸਿਆ ਵੀ ਜੇ ਸਿਰਫ ਤੁਸੀਂ ਇਸਤਰੀ ਵੱਲ ਹੀ ਤੁਹਾਡਾ ਧਿਆਨ ਆ, ਅੰਤਕਾਲ ਜੋ ਇਸਤਰੀ ਸਿਮਰੈ, ਤੇ ਕਹਿੰਦੇ ਐਸੀ ਚਿੰਤਾ ਮੇਜੇ ਮਰੈ।
ਹੂੰ
ਇਹ ਲਾਅ ਆਫ ਅਟਰੈਕਸ਼ਨ ਆ ਨਾ, ਵੀ ਇਸਤਰੀਆਂ ਵਿੱਚ ਹੀ ਸਾਰੀ ਉਮਰ ਕੱਢ ਦਿੱਤੀ, ਕਾਮ ਵਿੱਚ ਧਿਆਨ, ਕਹਿੰਦੇ ਬੇਸਵਾ ਜੋਨ ਵੱਲ ਵੱਲ ਉਤਰੈ। ਅੰਤਕਾਲ ਜੋ ਮੰਦਰ ਸਿਮਰੈ, ਘਰ ਪਰਿਵਾਰ ਸਿਰਫ ਆਪਦੇ ਘਰ ਤੱਕ ਸੀਮਿਤ ਰਿਹਾ, ਕਿਸੇ ਨਾਲ ਬਾਹਲਾ ਬੋਲਿਆ ਨਹੀਂ, ਨਾ ਕੋਈ ਨਾਮ ਜਪਿਆ, ਨਾ ਕੋਈ ਕੀਤਾ, ਵੀ ਆਪਦੇ ਘਰ ਤੱਕ ਹੀ ਸੀਮਿਤ ਰਹੇ, ਉੱਥੋਂ ਤੱਕ ਹੀ ਕਹਾ ਕੇ ਉਹੀ ਸੌ ਸੱਠ ਸੌ ਸਾਲ ਹੰਢਾ ਗਿਆ। ਕਹਿੰਦੇ ਅੰਤਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੇਜੇ ਮਰੈ, ਪ੍ਰੇਤ ਜੋਨ ਵੱਲ ਵੱਲ ਉਤਰੈ। ਇਹ ਲਾਅ ਆਫ ਅਟਰੈਕਸ਼ਨ ਆ ਨਾ, ਤੁਹਾਡੀ ਅਟਰੈਕਸ਼ਨ ਕਿਹੜੇ ਇਹ।
ਫਿਰ ਇਹ ਅਗਲੇ ਜੂਨਾਂ 'ਚ ਵੀ ਕੈਰੀ ਹੋ ਰਹੀ ਹੈ।
ਹਾਂਜੀ ਹਾਂ, ਉਹ ਫਿਰ ਐ ਹੁੰਦਾ ਕਿ ਜਦੋਂ ਸਾਡਾ ਸੂਖਮ ਮਨ, ਜਿਹੜੀ ਸੂਖਮ ਜੋਤ ਆ ਨਾ, ਉਹ ਪੰਜਾਂ ਤੱਤਾਂ ਦਾ ਹੀ ਬਣਿਆ, ਜਿਵੇਂ ਜਲ ਦੀ ਨਿਆਈ ਪ੍ਰਕਾਸ਼ ਹੈ।
ਹਾਂ,
ਜਦੋਂ ਸਰੀਰ ਦੇ ਵਿੱਚੋਂ ਨਿਕਲ ਗਿਆ, ਫਿਰ ਉਹਦਾ ਕੱਪੜਾ ਬਦਲ ਦਿੱਤਾ ਜਾਂਦਾ, ਜਿਹੜੀ ਆਪਾਂ ਗੱਲ ਕਹਿੰਦੇ ਆ ਦਰਗਾਹ ਦੀ। ਇੱਥੋਂ ਨਿਕਲਿਆ, ਜਿਵੇਂ ਆਪਾਂ ਸੁਪਨੇ 'ਚ ਜਾਂਦੇ ਆ ਨਾ, ਅਲੱਗ ਤਰ੍ਹਾਂ ਦੀ ਦੁਨੀਆ, ਇਸੇ ਤਰ੍ਹਾਂ ਉਹ ਹੁਣ ਤਾਂ ਸੁਪਨੇ 'ਚ ਜਾਂਦੇ ਆ, ਇਸੇ ਤਰ੍ਹਾਂ ਇੱਥੋਂ ਹੀ ਮਨ ਨੇ ਨਿਕਲਣਾ ਤੇ ਉਹ ਸੱਚੀ ਦਰਗਾਹ ਦੇ ਵਿੱਚ ਜਾ ਕੇ ਕਨੈਕਟ ਹੋ ਜਾਣਾ ਮਨ ਨੇ, ਧਿਆਨ ਨੇ। ਪਰ ਸਾਡੇ ਪੰਥ ਵਿੱਚ, ਸਾਡੀ ਕੌਮ ਵਿੱਚ ਬਹੁਤੇ ਜੀਵ ਵੀ ਜੂਨਾਂ ਨੂੰ, ਜਨਮ ਮਰਨ ਨੂੰ ਇਹਨੂੰ ਮੰਨਦੇ ਨਹੀਂ, ਕਿਉਂਕਿ ਅੱਖਰੀ ਗਿਆਨ ਆ, ਪ੍ਰੈਕਟੀਕਲ ਨਹੀਂ ਨਾ ਕਰਦੇ।
ਨਹੀਂ ਮੰਨਦੇ। ਹੂੰ।